ਸਤਿ ਸ੍ਰੀ ਅਕਾਲ ਜੀ। ਆਪਣੇ ਪੇਜ ਵੇਖਣ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ 2-3 ਦਿਨ ਬਾਅਦ ਅੱਜ ਵੀਡੀਓ ਪਾ ਰਹੇ ਹਾਂ, ਤੁਹਾਡੇ ਕੋਲ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਅੱਜ ਵੀ ਆਪਾਂ ਨੂੰ ਇੱਕ ਵੀਰ ਦਾ ਇੰਸਟਾਗ੍ਰਾਮ 'ਤੇ ਆਪਣੀਆਂ ਸਟੋਰੀਆਂ ਦੇਖ ਕੇ ਆਪਾਂ ਨੂੰ ਫੋਨ ਕੀਤਾ ਸੀਗਾ ਵੀ ਤੁਸੀਂ ਵੀ ਕੰਬਾਈਨਾਂ ਚਲਾਉਂਦੇ ਆ, ਤੇ ਆਪਣੀਆਂ ਉਹਦੇ ਨਾਲ ਗੱਲਾਂ ਸਾਂਝੀਆਂ ਹੋਈਆਂ ਵੀ ਹਾਂ, ਆਪਾਂ ਵੀ ਕੰਬਾਈਨਾਂ ਚਲਾਉਂਦੇ ਹਾਂ। ਗੱਲਾਂ ਗੱਲਾਂ ਦੇ ਵਿੱਚ ਗੱਲ ਤੁਰ ਪਈ ਜੀ ਡਰਾਈਵਰਾਂ ਬਾਰੇ। ਉਹਨਾਂ ਨੇ ਗੱਲ ਕੀਤੀ ਵੀ ਅਸੀਂ ਤਾਂ ਕੰਬਾਈਨ ਦੇ ਥਰੈਸ਼ਰ ਬਦਲ ਦਿੱਤੇ ਆ, ਤੁਸੀਂ ਵੀ ਰਿਪੇਅਰ ਕਰਤੀ ਆ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਨਹੀਂ, ਸਾਡੀਆਂ ਕੰਬਾਈਨਾਂ MP ਦੇ ਵਿੱਚ ਆ, ਸ਼ੋਪੁਰ ਖੜ੍ਹੀਆਂ। ਅਸੀਂ ਹਜੇ ਸਟਾਫ ਕੋਈ ਰੱਖਿਆ ਨਹੀਂ, ਬਸ ਦੋ ਕੁ ਬੰਦੇ ਹੀ ਪੁਰਾਣੇ ਹੈਗੇ ਜਿਹੜੇ ਸਾਡੇ ਨਾਲ, ਬਾਕੀ ਸਟਾਫ ਹਜੇ ਨਹੀਂ ਰੱਖਿਆ ਅਸੀਂ। ਤੇ ਗੱਲਾਂ ਗੱਲਾਂ ਦੇ ਵਿੱਚ ਗੱਲ ਚੱਲ ਪਈ ਕਿ ਸਟਾਫ ਜਿਹੜਾ ਡਰਾਈਵਰ ਬਹੁਤ ਤੰਗ ਕਰਦੇ ਆ। ਤਾਂ ਸਾਡੀ ਗੱਲ ਸੁਣਨ ਤੋਂ ਪਹਿਲਾਂ ਹੀ ਉਹ ਵੀਰ ਕਹਿੰਦਾ, ਯਾਰ ਪਹਿਲਾਂ ਮੇਰੀ ਸੁਣੋ, ਸਾਡੇ ਨਾਲ ਇਸ ਵਾਰ ਬਹੁਤ ਮਾੜੀ ਹੋਈ। ਮੈਂ ਚੱਲ ਭਰਾ, ਤੂੰ ਆਪਦੀ ਗੱਲ ਸੁਣਾ ਦੇ, ਤੇਰੇ ਨਾਲ ਕੀ ਮਾੜੀ ਹੋਈ? ਤਾਂ ਉਸ ਵੀਰ ਨੇ ਕਿਹਾ, ਕਹਿੰਦਾ ਯਾਰ ਬੰਦਾ ਪੈਸੇ ਲੈ ਗਿਆ, 2-4 ਦਿਨ ਰਿਪੇਅਰ ਕਰਾਈ ਤੇ ਕਹਿੰਦਾ ਮੇਰੀ ਮਾਂ ਬਿਮਾਰ ਆ, ਤੇ ਪੈਸੇ ਲੈ ਕੇ ਚਲਾ ਗਿਆ। ਸੱਚ ਕਹਿੰਦਾ ਨਹੀਂ, ਮੈਂ ਘਰੇ ਹੋ ਆਵਾਂ, ਤੇ ਘਰੇ ਚਲਾ ਗਿਆ। ਘਰੋਂ ਫੋਨ ਕਰਤਾ ਵੀ ਮੇਰੀ ਮਾਂ ਬਿਮਾਰ ਆ, ਪੈਸੇ ਪਾ ਦਿਓ। ਅਸੀਂ ਕਹਿੰਦਾ ਪੈਸੇ ਪਾ ਤੇ, ਤੇ ਉਹ ਬੰਦਾ ਨੇ ਫੋਨ ਸੁੱਚ ਆਫ ਕਰ ਲਈ, ਦੁਬਾਰਾ ਉਹਨਾਂ ਨਾਲ ਰਾਬਤਾ ਹੀ ਕਾਇਮ ਨਹੀਂ ਕੀਤਾ। ਮੈਂ ਕਿਹਾ ਚੱਲ ਵੀਰੇ, ਤੈਨੂੰ ਤਾਂ ਰਿਪੇਅਰ ਦੇ ਵਿੱਚ ਹੀ ਪਤਾ ਚੱਲ ਗਿਆ ਯਾਰ ਬੰਦੇ ਨੇ ਨਹੀਂ ਆਉਣਾ ਹਨਾ, ਜਿਹਨੇ ਸੁੱਚ ਆਫ ਕਰ ਲਈ, ਪਰ ਸਾਡੀ ਕਹਾਣੀ ਸੁਣ। ਅਸੀਂ ਬੰਦੇ ਰੱਖੇ ਤਿੰਨ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ ਵੀ ਬੰਦੇ, ਸਾਡੇ ਪਿੰਡ ਉਸ ਬੰਦੇ ਦਾ ਭਰਾ ਲੱਗਾ ਹੋਇਆ ਸੀ ਆਪਣੇ ਗੁਆਂਢੀਆਂ ਦੇ ਨਾਲ, ਤੇ ਉਸ ਟਾਈਮ ਉਸ ਬੰਦੇ ਨੂੰ ਲਾਈਟ ਲੱਗ ਗਈ ਸੀਗੀ ਤੇ ਸਾਡੇ ਤਾਏ ਦੀ ਮਸ਼ੀਨ 'ਤੇ ਸੀਗਾ, ਤੇ ਲੱਖ ਕੁ ਰੁਪਈਏ ਉਸ ਬੰਦੇ ਦੇ ਉੱਤੇ ਵੀ ਲਾਇਆ ਉਹਨਾਂ ਨੇ। ਪੂਰੀ ਮਦਦ ਕੀਤੀ, ਪੂਰਾ ਠੀਕ ਕਰਕੇ ਘਰੇ ਭੇਜਿਆ। ਤੇ ਉਹਦੇ ਭਰਾ ਨਾਲ ਜੀ ਆਪਣੀ ਗੱਲ ਹੋ ਗਈ ਇਸ ਵਾਰ ਝੋਨੇ ਦੇ ਸੀਜ਼ਨ ਦੇ ਵਿੱਚ। ਫੋਨ ਨੰਬਰ ਸੀਗਾ ਆਪਣੇ ਕੋਲੇ, ਗੱਲ ਕੀਤੀ ਤਾਂ ਬੰਦੇ ਨੇ ਵਧੀਆ ਗੱਲਾਂ ਕੀਤੀਆਂ, ਘਰੇ ਜਾ ਕੇ ਆਏ। ਬੰਦਾ ਕੁਛ ਹੱਦ ਤੱਕ ਵਧੀਆ ਲੱਗਾ ਗੱਲਾਂ ਬਾਤਾਂ 'ਚ, ਕਿਉਂਕਿ ਜਿਹੜੇ ਠੱਗ ਹੁੰਦੇ ਆ, ਇਹਨਾਂ ਦੀਆਂ ਗੱਲਾਂ ਬੰਦੇ ਨੂੰ ਮੋਹ ਲੈਂਦੀਆਂ, ਵੀ ਇਸ ਤਰੀਕੇ ਨਾਲ ਗੱਲ ਕਰਦੇ ਆ ਕਿ ਬੰਦਾ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ।
ਅਤੇ ਸਾਡੇ ਨਾਲ ਵੀ ਉਸ ਤਰ੍ਹਾਂ ਹੀ ਹੋਇਆ। ਬੰਦੇ ਨੇ ਸਾਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਅਤੇ ਅਸੀਂ ਉਹਦੇ ਨਾਲ ਸੀਜ਼ਨ ਦੀ ਗੱਲ, ਬਕਾਇਦਾ ਫੋਰਮੈਨ ਅਸੀਂ ਉਹਨੂੰ ਕੰਬਾਈਨ ਦੇ ਉੱਤੇ ਰੱਖ ਲਿਆ ਅਤੇ ਅਸੀਂ ਉਹਦੇ ਨਾਲ ਇਹ ਗੱਲ ਕੀਤੀ ਬਾਅਦ ਦੇ ਵਿੱਚ ਵੀ ਜੇ ਤੁਹਾਨੂੰ ਬੰਦੇ ਆਪਦੇ ਹਿਸਾਬ ਨਾਲ ਚੰਗੇ ਲੱਭਦੇ ਆ, ਵੀ ਕੱਲ੍ਹ ਨੂੰ ਤੂੰ ਸਾਨੂੰ ਇਹ ਨਾ ਕਹੀਂ ਵੀ ਤੁਹਾਡਾ ਬੰਦਾ ਰੱਖਿਆ ਹੋਇਆ ਕੰਮ ਨਹੀਂ ਕਰਦਾ ਜਾਂ ਕੁਛ ਵੀ ਨਹੀਂ, ਹੈ ਨਾ, ਵੀ ਆਪਣੇ ਕੋਲ ਇੱਕ ਬੰਦਾ ਹੈਗਾ ਅਤੇ ਦੋ ਬੰਦੇ ਤੂੰ ਹੋਰ ਨਾਲ ਰੱਖ ਲਾ, ਕਿਉਂਕਿ ਚਾਰ ਬੰਦਿਆਂ ਦੀ ਦੋ ਮਸ਼ੀਨਾਂ 'ਤੇ ਆਪਾਂ ਨੂੰ ਲੋੜ ਸੀਗੀ। ਅਤੇ ਉਸ ਬੰਦੇ ਨੇ ਆਪਦੇ ਪਿੰਡੋਂ ਹੀ, ਪਿੰਡ ਦੇ ਨਾਲ ਹੀ ਸੋਸਣ, ਇੱਕ ਸੋਸਣ ਤੋਂ ਅਤੇ ਇੱਕ ਖਖਰਾਣੇ ਤੋਂ ਮੁੰਡਾ ਰੱਖ ਲਿਆ ਕਿ ਮੁੰਡਾ ਬਹੁਤ ਭਲੇ ਮਾਨਸ ਆ ਅਤੇ ਆਪਾਂ ਇਹਨਾਂ ਨੂੰ ਰੱਖਣਾ ਅਤੇ ਜ਼ਿੰਮੇਵਾਰੀ ਸਾਰੀ ਮੇਰੀ ਆ। ਹਜੇ ਤਾਂ ਇਹ ਸ਼ੁਕਰ ਆ ਜੀ ਡਰਾਈਵਰ ਸੀਗੇ, ਚਲੋ ਦਿਹਾੜੀ ਜਿਹੜਾ 50-60 ਹਜ਼ਾਰ ਰੁਪਈਆ ਸਾਨੂੰ ਘਾਟਾ ਪਿਆ ਸੀਜ਼ਨ ਦੇ ਵਿੱਚ, ਮਸ਼ੀਨ ਛੱਡ ਕੇ ਆ ਗਏ। ਇੱਕ ਦਿਨ ਸੋਇਆਬੀਨ 'ਤੇ ਹਜੇ ਮਸ਼ੀਨ ਚੱਲੀ ਸੀ, ਮਸ਼ੀਨ ਤੋਂ ਭੱਜ ਆਏ ਰਾਤ ਨੂੰ। ਅਤੇ ਰਾਤ ਨੂੰ ਭੱਜਣਾ ਕੋਈ ਹੱਲ ਨਹੀਂ। ਜੇ ਸਾਡੇ 'ਚ ਕੋਈ ਗਲਤੀ ਸੀ, ਕਸੂਰ ਸੀ, ਦਿਨੇ ਸਾਡੇ ਨਾਲ ਬੈਠ ਕੇ ਗੱਲ ਕਰਦੇ ਵੀ ਤੁਹਾਡੇ 'ਚ ਆਹ ਨੁਕਸ ਆ, ਸਾਨੂੰ ਤੁਸੀਂ ਗਲਤ ਬੋਲਦੇ ਆ ਜਾਂ ਗਾਲਾਂ ਕੱਢਦੇ ਆ ਜਾਂ ਕੋਈ ਵੀ ਸਾਡੇ 'ਤੇ ਇਲਜ਼ਾਮ ਲਾਉਂਦੇ, ਉੱਥੇ ਏਜੰਟ ਹੁੰਦਾ, ਉਹਦੇ ਕੋਲ ਗੱਲਬਾਤ ਕਰਕੇ ਆ ਜਾਂਦੇ। ਸਾਡਾ ਕੋਈ ਕਸੂਰ ਕੱਢ ਕੇ ਆਉਂਦੇ, ਸਾਨੂੰ ਵੀ ਪਤਾ ਹੁੰਦਾ ਵੀ ਯਾਰ ਸਾਡੇ ਵਿੱਚ ਕੋਈ ਕਮੀ ਆ ਯਾਰ, ਤਾਂ ਕਰਕੇ ਸਾਡੇ ਤੋਂ ਬੰਦੇ ਭੱਜ ਕੇ ਗਏ ਆ। ਉਹ ਮਸ਼ੀਨ ਜਿਹੜੀ ਆਪਣੀ ਦੂਜੀ ਸੀ, ਉਹ 12 ਦੇ ਵਿੱਚ ਚੱਲਦੀ ਸੀਗੀ ਅਤੇ ਇਹ ਮਸ਼ੀਨ ਪਾਟਣ ਸ਼ਹਿਰ ਦੇ ਨਾਲ ਪਿੰਡ ਆ, ਉੱਥੇ ਚੱਲਦੀ ਸੀ। ਜਿਹੜੀ ਇਹ ਪਾਟਣ ਸ਼ਹਿਰ ਦੇ ਨਾਲ ਮਸ਼ੀਨ ਚੱਲਦੀ ਸੀ, ਇਹਦੇ ਕੋਲੇ ਮੈਂ ਖੁਦ ਸੀਗਾ ਅਤੇ ਕਿਉਂਕਿ ਇਹ ਮਸ਼ੀਨ 2-3 ਦਿਨ ਹੋ ਗਏ ਸੀ ਚੱਲਦੀ ਨੂੰ, ਉਹ ਹਜੇ ਇੱਕ ਦਿਨ ਹੀ ਹੋਇਆ ਸੀ ਚੱਲਦੀ ਨੂੰ। ਰਾਤ ਨੂੰ ਵਧੀਆ ਰੋਟੀ ਪਾਣੀ ਖਾ ਕੇ ਅਤੇ ਮੈਂ ਏਜੰਟ ਦੇ ਘਰੇ ਆ ਕੇ ਪੈ ਗਿਆ ਜੀ। ਅਤੇ ਉਹ ਬੰਦਾ ਰਾਤ ਨੂੰ ਉਹ ਬੰਦਿਆਂ ਨਾਲ ਗਿੱਟ ਮਿੱਟ ਕਰਕੇ ਅਤੇ ਰਾਤ ਨੂੰ ਭੱਜ ਗਿਆ। ਅਤੇ ਹਜੇ ਸ਼ੁਕਰ ਇਹ ਆ ਵੀ ਹਜੇ ਰੋਟੀਆਂ ਵਾਲਾ ਵੀ ਮੈਂ ਕਿਹਾ ਸੀ ਯਾਰ ਤੁਸੀਂ ਆਪਦਾ ਹੀ ਰੱਖ ਲਓ, ਵੀ ਕੱਲ੍ਹ ਨੂੰ ਮੈਨੂੰ ਨਾ ਕਹਿਓ ਵੀ ਇਹਨੂੰ ਤੇਰੇ ਬੰਦੇ ਰੱਖੇ ਨੂੰ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ, ਸਾਨੂੰ ਟਾਈਮ 'ਤੇ ਰੋਟੀ ਨਹੀਂ ਪਕਾ ਕੇ ਦਿੰਦਾ। ਹਾਲੇ ਕਿ ਆਪਣੇ ਕੋਲ ਬੰਦਾ ਰੋਟੀਆਂ ਪਕਾਉਣ ਵਾਲਾ ਬਹੁਤ ਵਧੀਆ ਜ਼ਿਮੀਂਦਾਰਾਂ ਦਾ ਮੁੰਡਾ ਅਤੇ ਰੋਟੀ ਪਾਣੀ ਬਹੁਤ ਵਧੀਆ ਸਫਾਈ ਰੱਖਦਾ। ਮੈਂ ਚੱਲ ਕੋਈ ਨਹੀਂ, ਤੁਸੀਂ ਆਪਦਾ ਰੱਖ ਲਓ, ਆਪਾਂ ਇਹਨੂੰ ਅੱਡ ਰੱਖ ਲਾਂਗੇ, ਆਪਦੇ ਵਾਸਤੇ ਆਪਦੇ ਕੋਲ ਰੱਖ ਲਾਂਗੇ, ਆਪਣੇ ਨਾਲ ਵਾਧਾ ਘਾਟਾ ਨਹੀਂ ਕਰਦਾ। ਚਲੋ ਸ਼ੁਕਰ ਆ ਵੀ ਉਹਨਾਂ ਨੇ ਹਜੇ ਉਹ ਨਹੀਂ ਰੱਖਿਆ ਸੀਗਾ ਅਤੇ ਰੁਪਈਆ 60,000 ਉਹਨਾਂ ਨਾਲ ਚਲਾ ਗਿਆ ਸੀਗਾ। ਬਾਅਦ 'ਚ ਤਾਂ ਜੀ ਬੜੇ ਇਲਜ਼ਾਮ ਲੱਗਦੇ ਆ, ਮੈਂ ਕਹਿਣਾ ਵੀ ਬੰਦੇ ਬਹੁਤ ਮਾੜੇ ਸੀਗੇ, ਉਹਨਾਂ ਨੇ ਕਹਿਣਾ ਸਾਡਾ ਮਾਲਕ ਬਹੁਤ ਮਾੜਾ ਸੀਗਾ ਨਾ, ਬੜੇ ਇਲਜ਼ਾਮ ਇੱਕ ਦੂਜੇ 'ਤੇ ਲੱਗਦੇ, ਕਿਉਂਕਿ ਹਜੇ ਤਾਂ ਰਿਪੇਅਰ ਹੀ ਹੋਈ ਸੀ, ਕੁਛ ਖਾਸ ਵਰਤਿਆਂ ਨੂੰ ਤਾਂ ਕੁਛ ਟਾਈਮ ਲੱਗਾ ਨਹੀਂ ਸੀਗਾ। ਮੈਂ ਐਵੇਂ ਕਹਿ ਦਾਂ ਬੰਦੇ ਮਾੜੇ ਸੀ। ਦਿਹਾੜੀ ਇੱਕ ਉਹ ਮਸ਼ੀਨ ਚੱਲੀ ਸੀ, ਵਧੀਆ ਮਸ਼ੀਨ ਚੱਲੀ ਹੈ, ਵਧੀਆ ਮਸ਼ੀਨ ਚਲਾਈ ਆ ਬੰਦਿਆਂ ਨੇ ਰਿਪੇਅਰ ਕਰਕੇ, ਐਵੇਂ ਆਪਾਂ ਕਹਿ ਦਈਏ।
ਇਹ ਮਸ਼ੀਨ ਨੂੰ 2-3 ਦਿਨ ਹੋ ਗਏ ਸੀ ਚੱਲਦੀ ਨੂੰ, ਇੱਥੇ ਤਾਂ ਮੈਂ ਕੋਲੇ ਆਪ ਸੀਗਾ ਅਤੇ ਇਹ ਵੀ ਮਸ਼ੀਨ ਵਧੀਆ ਚੱਲਦੀ ਸੀਗੀ, ਕਿਰਪਾ ਸੀ ਮਾਲਕ ਦੀ। ਪਤਾ ਨਹੀਂ ਰੱਬ ਜਾਣੇ ਉਹ ਬੰਦਿਆਂ ਦੇ। ਇੱਕ ਦਿਨ ਮੈਂ ਫੋਨ ਚੱਕ ਲਿਆ ਸੀ ਫੋਰਮੈਨ ਦਾ, ਬਾਹਰੋਂ ਫੋਨ ਆਉਂਦਾ ਸੀਗਾ ਉਹਨੂੰ ਵੀ ਬਾਈ ਜੀ ਮਸ਼ੀਨ 'ਤੇ ਕਦੋਂ ਆਉਣਾ। ਮੈਂ ਉਹਨੂੰ ਕਿਹਾ ਯਾਰ, ਉਹ ਬੰਦੇ ਨਾਲ ਮੇਰੀ ਵੀ ਗੱਲ ਹੋਈ, ਮੈਂ ਕਿਹਾ ਯਾਰ ਇਹ ਤਾਂ ਮੇਰੇ ਨਾਲ ਲੱਗੇ ਹੋਏ। ਉਹ ਕਹਿੰਦਾ ਯਾਰ ਬਾਈ ਮੇਰੇ ਤੋਂ ਵੀ ਪੈਸੇ ਪਵਾਏ ਹੋਏ ਆ। ਮੈਂ ਇਹਨਾਂ ਨਾਲ ਗੱਲ ਵੀ ਕੀਤੀ, ਯਾਰ ਆਹ ਗੱਲ ਆ ਯਾਰ, ਤੁਸੀਂ ਵੀ ਇਹ ਬੰਦੇ ਨੂੰ ਖਰਾਬ ਕਿਉਂ ਕਰਦੇ ਆ ਯਾਰ, ਜੇ ਉਹਨੇ ਪੈਸੇ ਪਾਏ ਆ ਤਾਂ ਉਹਨੂੰ ਸੱਚੀ ਗੱਲ ਹੀ ਦੱਸ ਦਿੰਦੇ, ਬਾਈ ਜੀ ਅਸੀਂ ਨਹੀਂ ਆਉਣਾ, ਤੇਰੇ ਪੈਸੇ ਮੋੜ ਦਿਆਂਗੇ, ਤੁਸੀਂ ਸੀਜ਼ਨ ਤਾਂ ਮੇਰੇ ਨਾਲ ਲਾਈ ਜਾਂਦੇ ਆ। ਉਹਨੂੰ ਕਹਿੰਦੇ ਨਹੀਂ ਅਸੀਂ ਉਹਦੇ ਨਾਲ ਬੰਦੇ ਹੋਰ ਰਖਾਏ ਹੋਏ ਆ, ਉਹਨਾਂ ਨੇ ਜਾਣਾ। ਚਲੋ ਠੀਕ ਆ ਜੀ, ਆਪਾਂ ਕਿਸੇ ਦੀ ਗੱਲ 'ਚੋਂ ਕੀ ਲੈਣਾ ਕਹਿ ਕੇ ਆਪਾਂ ਉਸ ਗੱਲ 'ਤੇ ਗੌਰ ਨਹੀਂ ਕੀਤੀ। ਸਾਡੇ ਮਸ਼ੀਨਾਂ ਵਾਲਿਆਂ 'ਚ ਬਹੁਤ ਕਮੀਆਂ, ਅਸੀਂ ਇੱਕ ਦੂਜੇ ਦੀ ਮਦਦ ਨਹੀਂ ਕਰਦੇ, ਇਸ ਕਰਕੇ ਅਸੀਂ ਘਾਟਾ ਖਾਂਦੇ ਹਾਂ। ਜੇ ਮੈਂ ਉਹਦੀ ਮਦਦ ਕੀਤੀ ਹੁੰਦੀ ਵੀ ਇਹ ਬੰਦੇ ਮੇਰੇ ਕੋਲ ਆ, ਜਿਨ੍ਹਾਂ ਨੇ ਗੱਲ ਕੀਤੀ ਅਤੇ ਆ ਜਾ ਵੀ ਫਲਾਨੇ ਥਾਂ, ਜਾਂ ਇਹ ਤੈਨੂੰ ਪੈਸੇ ਦੇਣਗੇ ਜਾਂ ਤੇਰੇ ਨਾਲ ਜਾਣਗੇ, ਮੇਰੇ ਪੈਸੇ ਦੇਣਗੇ, ਅਤੇ ਗੱਲ ਨਿਬੜ ਜਾਣੀ ਸੀ। ਮੈਂ ਆਪਦੇ ਸੀਜ਼ਨ ਦੇ ਲਾਲਚ ਨਾਲ ਉਹ ਬੰਦੇ ਦੀ ਗੱਲ 'ਤੇ ਗੌਰ ਨਹੀਂ ਕੀਤੀ ਅਤੇ ਘਾਟਾ ਖਾਧਾ। ਉਹ ਤੋਂ ਵੀ ਪੈਸੇ ਲੈ ਗਏ, ਮੇਰੇ ਤੋਂ ਵੀ ਪੈਸੇ ਲੈ ਗਏ ਅਤੇ ਸੀਜ਼ਨ ਕਿਸੇ ਨਾਲ ਨਹੀਂ ਲਾਇਆ। ਪਤਾ ਨਹੀਂ ਹੋਰ ਵੀ ਕਿਸੇ ਵੀਰ ਨਾਲ ਇਸ ਤਰ੍ਹਾਂ ਉਹਨਾਂ ਨੇ ਕੀਤੀ ਹੋਊਗੀ, ਇਸ ਗੱਲ ਦਾ ਆਪਾਂ ਨੂੰ ਪਤਾ ਨਹੀਂ। ਇਹ ਦੋ ਚੀਜ਼ਾਂ ਦਾ ਤਾਂ ਪਤਾ। ਆਧਾਰ ਕਾਰਡ ਵੀ ਉਸ ਵੀਰ ਨੇ ਭੇਜੇ, ਯਾਰ ਆਧਾਰ ਕਾਰਡ ਆ ਉਹਨਾਂ ਦੇ, ਅਤੇ ਮੈਂ ਇਹਨਾਂ ਨੂੰ ਕਿਹਾ ਵੀ, ਪਰ ਚਲੋ ਠੀਕ ਹੈ ਨਾ, ਗਲਤੀ ਮੇਰੀ ਹੈ, ਮੈਂ ਗੌਰ ਕਰਦਾ ਅਤੇ ਨਾਲੇ ਤਾਂ ਹੋ ਸਕਦਾ ਉਸ ਵੀਰ ਦਾ ਹੱਲ ਹੋ ਜਾਂਦਾ, ਨਾਲੇ ਮੇਰੇ ਨਾਲ ਮਾੜੀ ਨਾ ਹੁੰਦੀ। ਕੁਛ ਹੱਦ ਤੱਕ ਮੈਂ ਵੀ ਆਪਦੇ ਆਪ ਨੂੰ ਕਸੂਰਵਾਰ ਠਹਿਰਾਉਂਦਾ ਵੀ ਮੈਂ ਵੀ ਗਲਤ ਹਾਂ, ਪਰ ਵੀਰੋ ਇਹ ਕੰਮ ਬਹੁਤ ਗਲਤ ਆ। ਮੈਂ ਤਾਂ ਡਰਾਈਵਰਾਂ ਨੂੰ ਵੀ ਅਤੇ ਫੋਰਮੈਨਾਂ ਨੂੰ ਵੀ ਇਹ ਕਹਿੰਦਾ ਵੀ ਚੰਗੇ ਬੰਦੇ ਵੀ ਦੁਨੀਆ 'ਤੇ ਬਹੁਤ ਹੈਗੇ ਆ, ਸਾਰੇ ਡਰਾਈਵਰ ਮਾੜੇ ਨਹੀਂ ਗੇ, ਅਤੇ ਉਹਨਾਂ ਦਾ ਵੀ ਇਹ ਰੁਜ਼ਗਾਰ ਖਤਮ ਕਰ ਰਹੇ ਆ ਜਿਹੜੇ ਮਾੜੇ ਬੰਦੇ ਆ। ਅਤੇ ਮਸ਼ੀਨ ਵਾਲੇ ਮਾਲਕਾਂ ਨੂੰ ਵੀ ਕਹਿੰਦਾ ਵੀ ਇੱਕ ਦੂਜੇ ਨਾਲ ਰਲ ਮਿਲ ਕੇ ਕਿਸੇ ਵੀ ਏਰੀਏ ਦਾ ਆਪਾਂ ਬੰਦਾ ਰੱਖਦੇ ਹਾਂ, ਉੱਥੋਂ ਦੇ ਮਸ਼ੀਨ ਵਾਲਿਆਂ ਨਾਲ ਗੱਲ ਕਰੋ ਵੀ ਕਿਹੋ ਜਿਹਾ ਬੰਦਾ ਕਿਹੋ ਜਿਹਾ ਨਹੀਂ। ਬਾਕੀ ਚੱਲਦਾ ਚੱਲਦਾ ਪੈਸਾ ਖੋਟਾ ਵੀ ਹੋ ਜਾਂਦਾ, ਕਿਸੇ ਦੀ ਜ਼ਿੰਮੇਵਾਰੀ ਵੀ ਬਹੁਤ ਔਖੀ ਹੈ ਚੱਕਣੀ। ਜ਼ਿਆਦਾਤਰ ਮੈਂ ਡਰਾਈਵਰ ਬੰਦਿਆਂ ਨੂੰ, ਭਾਈਚਾਰੇ ਨੂੰ ਇਹੀ ਕਹਿੰਦਾ ਇਹ ਸਾਡਾ ਚਲੋ ਭਾਈਚਾਰਾ ਹੀ ਲਾ ਲਓ ਜੀ, ਅਸੀਂ ਇਹਨਾਂ ਦੇ ਨਾਲ ਰਹਿਣਾ, ਖਾਣਾ ਪੀਣਾ ਇਕੱਠਿਆਂ ਨੇ ਨਾ, ਅਤੇ ਇਹਨਾਂ ਨੂੰ ਇਹ ਕਹਿੰਦਾ ਵੀ ਯਾਰ ਆਪਦੇ ਸਵਾਰਥ ਲਈ, ਆਪਦੇ ਕੋਈ 10-20 ਹਜ਼ਾਰ ਦੇ ਸਵਾਰਥ ਦੇ ਲਈ ਕਿਸੇ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਨਾ ਕਰਿਆ ਕਰੋ। ਇਹ ਤੁਹਾਡੇ 20-25 ਹਜ਼ਾਰ ਰੁਪਈਆ ਕੋਈ ਜ਼ਿੰਦਗੀ 'ਚ ਬੰਦੇ ਦੀ ਮਾਇਨਾ ਨਹੀਂ ਰੱਖਦਾ, ਨਾ ਇਹ ਤੁਹਾਡੇ ਕੋਲੇ ਰਹਿਣਾ। ਪਤਾ ਨਹੀਂ ਕਿਸੇ ਦਿਨ ਕਿਸੇ ਕੰਪੈਨ ਵਾਲੇ ਦੀ ਇਹੋ ਜਿਹੀ ਹੱਕ ਦੀ ਕਮਾਈ ਦੇ ਪੈਸੇ ਤੁਹਾਡੇ ਕੋਲੇ ਆ ਜਾਣੇ ਆ ਅਤੇ ਜੇ ਤੁਸੀਂ ਖਾ ਲਏ ਤਾਂ ਉਹ ਤੁਹਾਡੇ ਪਰਿਵਾਰ ਲਈ ਜ਼ਹਿਰ ਬਣ ਜਾਣੇ ਆ। ਅਤੇ ਬਾਕੀ ਕਈ ਖਬਰਾਂ ਸਾਡੇ ਕੋਲ ਇਹ ਵੀ ਆਉਂਦੀਆਂ ਵੀ ਕੰਮ ਕਰਵਾ ਕੇ ਮਾਲਕਾਂ ਨੇ ਪੈਸੇ ਨਹੀਂ ਦਿੱਤੇ। ਹਾਂ, ਕਿਸੇ ਦੀ ਦਸਾਂ ਨੌਵਾਂ ਦੀ ਕਮਾਈ ਜੇ ਕੋਈ ਮਾਲਕ ਵੀ ਖਾਂਦਾ ਤਾਂ ਉਹਦੇ ਬੱਚਿਆਂ ਲਈ ਵੀ ਉਹ ਜ਼ਹਿਰ ਬਣਨੀ ਆ। ਇਹ ਡਰਾਈਵਰ ਅਤੇ ਮਾਲਕ ਦੋਵਾਂ ਲਈ ਆ। ਆਪਾਂ ਕਹਿੰਦੇ ਵੀ ਨਾ ਕਿਸੇ ਨੂੰ ਖਵਾਓ ਅਤੇ ਨਾ ਕਿਸੇ ਦਾ ਖਾਓ, ਗੱਲ ਤੋੜ ਕੇ ਰੱਖੋ। ਅਤੇ ਇੱਕ ਅੱਧੇ ਸੀਜ਼ਨ ਦੀ ਗੱਲ ਕੋਈ ਨਹੀਂ ਹੁੰਦੀ, ਜੇ ਮਾਲਕ ਮਾੜਾ ਹੈ ਤਾਂ ਐਡੀ ਗੱਲ ਨਹੀਂ ਹੁੰਦੀ ਵੀ ਸਿਰ 'ਤੇ ਤੁਹਾਡੀ ਗਰਦਨ 'ਤੇ ਉਹਨੇ ਤਲਵਾਰ ਧਰੀ ਹੈ ਅਤੇ ਤੁਹਾਡਾ ਕਤਲ ਕਰ ਦੂਗਾ। ਇੱਕ ਸੀਜ਼ਨ ਔਖੇ ਸੌਖੇ ਲਾ ਦਿਓ, ਅਗਲੀ ਵਾਰ ਉਹਨੂੰ ਸਤਿ ਸ੍ਰੀ ਅਕਾਲ ਕਰ ਦਿਓ, ਬਾਈ ਜੀ ਆਪਦੇ ਬੰਦੇ ਰੱਖ ਲੈ ਯਾਰ, ਅਸੀਂ ਨਹੀਂ ਲੱਗਣਾ ਤੇਰੇ ਨਾਲ, ਸਾਡੇ ਨਹੀਂ ਤੈਅ ਬੈਠਣੀ। ਜੇ ਡਰਾਈਵਰ ਮਾੜੇ ਆ ਤਾਂ ਮਾਲਕਾਂ ਨੂੰ ਵੀ ਚਾਹੀਦਾ ਯਾਰ ਕੋਈ ਗੱਲ ਨਹੀਂ, ਆਹ ਸੀਜ਼ਨ ਲਵਾ ਲਓ ਉਹਨਾਂ ਤੋਂ ਔਖੇ ਸੌਖੇ। ਐਡੀ ਗੱਲ ਨਹੀਂ ਹੁੰਦੀ ਕਿ ਦਿਹਾੜੀ 'ਚ 2-4 ਵਿੱਘੇ ਮਾੜੇ ਬੰਦੇ ਦਾ ਫਰਕ ਪੈਂਦਾ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਉਹ ਤੋਂ ਆਹ ਸੀਜ਼ਨ ਲਵਾ ਲਓ, ਅਗਲੀ ਵਾਰ ਤੁਸੀਂ ਉਹਨੂੰ ਮਨ੍ਹਾ ਬੋਲ ਦਿਓ। ਇਹਦੇ 'ਚ ਦੋ ਤਰ੍ਹਾਂ ਦੀ ਬਦਨਾਮੀ ਆ। ਠੀਕ ਹੈ ਜੀ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ, ਇਸ ਕਰਕੇ ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ। ਫਿਰ ਕਿਤੇ ਕਿਸੇ ਵੀਰ ਦਾ ਫੋਨ ਆਇਆ ਅਤੇ ਉਹਦਾ ਵੀ ਜ਼ਿਕਰ ਸਾਂਝਾ ਕਰਾਂਗੇ। ਅਤੇ ਆਪਣੀ ਤਾਂ ਹੱਥ ਜੋੜ ਕੇ ਬੇਨਤੀ ਹੈ ਯਾਰ, ਕਿਸੇ ਨੂੰ ਖਰਾਬ ਨਾ ਕਰਿਆ ਕਰੋ। ਹੁਣ ਜੇ ਉੱਥੋਂ ਦੇ ਸਰਪੰਚਾਂ ਨਾਲ ਗੱਲ ਕੀਤੀ ਵੀ ਐਂ ਕਰਕੇ ਬੰਦੇ, ਉਹ ਕਹਿੰਦੇ ਯਾਰ ਇਹਨਾਂ ਦੇ ਪੱਲੇ ਹੀ ਕੁਛ ਨਹੀਂ, ਇਹਨਾਂ ਨੂੰ ਪਿੰਡ 'ਚ ਕੋਈ ਦਿਹਾੜੀ ਨਹੀਂ ਲੈ ਕੇ ਜਾਂਦਾ, ਇਹਨਾਂ ਕੋਲੇ ਹੀ ਕੁਛ ਨਹੀਂ, ਇਹਨਾਂ ਨੂੰ ਕਿੱਥੋਂ ਤੁਹਾਡੇ ਪੈਸੇ ਦੇਵਾਂਗੇ, ਇਹਨਾਂ ਤੋਂ ਕੋਈ ਦਿਹਾੜੀ ਨਹੀਂ ਲੈ ਜਾਂਦਾ, ਦਿਹਾੜੀ ਦੇ ਪੈਸੇ ਨਹੀਂ ਦਿੰਦਾ, ਦੱਸੋ ਕੀ ਕਰੇ ਬੰਦਾ ਨਾ। ਸਰਪੰਚ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਜੀ ਕੋਈ ਗੱਲ ਨਹੀਂ ਸੁਣਦੇ ਹੈ ਨਾ ਖਾਸ। ਚਲੋ ਧੰਨਵਾਦ ਜੀ ਸਾਡੀਆਂ ਵੀਡੀਓ ਵੇਖਣ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Harjot vloge ਸੇਖੋਂ ਸੁਲਹਾਣੀ, ਜਾਂ ਸਾਡਾ ਜਿਹੜਾ ਪੇਜ ਆ YouTube 'ਤੇ ਕੰਪੈਨ ਲਵਰ ਪੇਜ ਸਾਡਾ ਹੈਗਾ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ Harjot vloge ਪੇਜ ਆਪਣਾ। ਸ਼ੇਅਰ, ਕਮੈਂਟ ਅਤੇ ਲਾਈਕ ਕਰੋ। ਧੰਨਵਾਦ ਜੀ।